ਸਾਈਂ ਮੀਆਂ ਮੀਰ ਜੀ ਕੋਲ ਜਹਾਂਗੀਰ ਆਉਂਦਾ ਹੈ। ਇੱਧਰੋਂ ਸਾਈਂ ਮੀਆਂ ਮੀਰ ਜੀ ਸੁਖਮਨੀ ਸਾਹਿਬ ਜੀ ਦਾ ਪਾਠ ਕਰ ਰਹੇ ਸਨ। ਜਹਾਂਗੀਰ ਬਹੁਤ ਪੜ੍ਹਿਆ ਲਿਖਿਆ ਸੀ, ਕਿਉਂਕਿ ਉਹ ਪਹਿਲਾਂ ਤੋਂ ਹੀ ਬਹੁਤ ਪੜ੍ਹਾਈ ਦੇ ਵਿੱਚ ਰੁਚੀ ਰੱਖਦਾ ਸੀ ਅਤੇ ਮੌਕੇ ਦਾ ਬਾਦਸ਼ਾਹ ਸੀ। ਉਹ ਸਾਈਂ ਮੀਆਂ ਮੀਰ ਜੀ ਨੂੰ ਪੁੱਛਦਾ ਹੈ ਕਿ ਸਾਈਂ ਜੀ, ਤੁਸੀਂ ਇਹ ਕੀ ਪੜ੍ਹ ਰਹੇ ਹੋ? ਲੱਗਦਾ ਹੈ ਕੋਈ ਬਹੁਤ ਹੀ ਵੱਡੀ ਤਾਲੀਮ ਦੀ ਚੀਜ਼ ਹੈ। ਸਾਈਂ ਮੀਆਂ ਮੀਰ ਜੀ ਆਖਦੇ ਹਨ, ਅਫਸੋਸ ਜਹਾਂਗੀਰ, ਇਹ ਜਿਸ ਦੀ ਬਾਣੀ ਹੈ, ਤੂੰ ਉਸ ਨੂੰ ਬਹੁਤ ਤੜਫਾ ਕੇ ਤੇ ਤਸੀਹੇ ਦੇ ਕੇ, ਤੱਤੀ ਤਵੀ ਦੇ ਉੱਤੇ ਬਿਠਾ ਕੇ ਤਸ਼ੱਦਦਾਂ ਦਿੱਤੀਆਂ ਹਨ। ਜਹਾਂਗੀਰ ਦਾ ਮੱਥਾ ਠਣਕਦਾ ਹੈ ਅਤੇ ਆਖਦਾ ਹੈ, ਮੈਂ ਇਸ ਅਪਰਾਧ ਤੋਂ ਕਿਵੇਂ ਮੁਕਤੀ ਪਾ ਸਕਦਾ ਹਾਂ? ਸਾਈਂ ਜੀ ਆਖਦੇ ਹਨ ਕਿ ਤੁਸੀਂ ਉਹਨਾਂ ਦੀ ਸੁਪਤਨੀ ਕੋਲ ਜਾਓ। ਇੱਧਰ ਜਹਾਂਗੀਰ ਮਾਤਾ ਗੰਗਾ ਜੀ ਕੋਲ ਜਾਂਦਾ ਹੈ। ਮਾਤਾ ਗੰਗਾ ਜੀ ਦੂਜਾ ਬਚਨ ਨਹੀਂ ਕਰਨ ਦਿੰਦੇ ਤੇ ਉਹ ਸਾਰੇ ਗੁਨਾਹ ਉਸਦੇ ਮਾਫ਼ ਕਰ ਦਿੰਦੇ ਹਨ। ਤੇ ਗੁਰਸਿੱਖੀ ਦਾ ਘਰ ਏਡਾ ਵੱਡਾ ਹੈ ਕਿ ਵੱਡੇ ਵੱਡੇ ਗੁਨਾਹਾਂ ਨੂੰ ਮਾਫ਼ ਕੀਤਾ ਜਾ ਸਕਦਾ ਹੈ।